ਅੱਜ ਗੱਲ ਕਰਨ ਜਾ ਰਹੀ ਹਾਂ ਇਹ ਇੱਕ ਪ੍ਰੋਬਲਮ, hair fall ਦੀ ਪ੍ਰੋਬਲਮ ਦੇ ਉੱਪਰ, ਜੋ ਕਿ ਚਾਹੇ ਮੇਲ ਹੈ ਚਾਹੇ ਫੀਮੇਲ ਹੈ, ਸਭ ਨੂੰ ਹੀ ਇਹ ਪ੍ਰੋਬਲਮ ਜੋ ਹੈ ਬਹੁਤ ਜ਼ਿਆਦਾ ਡਿਸਟਰਬ ਕਰਦੀ ਹੈ। ਈਵਨ ਕਈਆਂ ਨੂੰ ਤਾਂ ਇਹ ਉਹਨਾਂ ਦਾ ਸੈਲਫ ਕੌਨਫੀਡੈਂਸ ਵੀ ਜਿਹੜਾ ਹੈ ਉਹ ਲੂਜ਼ ਹੋਣਾ ਸ਼ੁਰੂ ਹੋ ਜਾਂਦਾ ਹੈ, ਕਿਉਂਕਿ ਹੇਅਰ ਫਾਲ ਜਾਂ ਅਸੀਂ ਕਹੀਏ ਚੰਗੇ ਹੇਅਰ ਗਰੋਥ ਜਿਹੜੇ ਹੈ ਉਹ ਸਾਡੇ ਕੌਨਫੀਡੈਂਸ ਨੂੰ ਬੂਸਟ ਕਰਦੇ ਨੇ। ਉੱਥੇ ਹੀ ਜਦ ਹੇਅਰ ਫਾਲ ਲਗਾਤਾਰ ਹੁੰਦਾ ਹੈ, ਵਾਲਾਂ ਦਾ ਵੋਲਿਊਮ ਘਟਣਾ ਸ਼ੁਰੂ ਹੋ ਜਾਂਦਾ ਹੈ, ਤਾਂ ਕਿਤੇ ਨਾ ਕਿਤੇ ਇਹ ਸੈਲਫ ਕੌਨਫੀਡੈਂਸ ਨੂੰ ਲੂਜ਼ ਕਰਦਾ। ਤਾਂ ਅੱਜ ਮੈਂ ਇੱਕ ਬਹੁਤ ਹੀ ਆਸਾਨ ਜਿਹਾ ਤਰੀਕਾ ਦੱਸਣ ਜਾ ਰਹੀ ਹਾਂ, ਕਿਉਂਕਿ ਜਦੋਂ ਹੇਅਰ ਫਾਲ ਹੋਣਾ ਸ਼ੁਰੂ ਹੋ ਜਾਂਦਾ ਹੈ, ਗੰਜੇਪਨ ਦੀ ਸਪੈਸ਼ਲੀ ਅਸੀਂ ਗੱਲ ਕਰ ਲਈਏ, ਥੋੜਾ ਬਹੁਤਾ ਹੇਅਰ ਫਾਲ ਹੋਣਾ ਉਸਨੂੰ ਕੋਈ ਵੀ ਸੀਰੀਅਸਲੀ ਨਹੀਂ ਲੈਂਦਾ, ਲੇਕਿਨ ਜਦੋਂ ਕਿਤੇ ਪੈਚਿਸ ਪੈਣੇ ਸ਼ੁਰੂ ਹੋ ਜਾਂਦੇ ਨੇ ਨਾ, ਤਾਂ ਉੱਥੇ ਹੋ ਜਾਂਦੀ ਹੈ ਅਸਲੀ ਘਬਰਾਹਟ ਸ਼ੁਰੂ। ਚਾਹੇ ਮੇਲ ਹੈ ਫੀਮੇਲ, ਦੋਵਾਂ ਦੇ ਬਾਰੇ ਮੈਂ ਅੱਜ ਗੱਲ ਕਰ ਰਹੀ ਹਾਂ। ਇੱਕ ਬੜੀ ਹੀ ਆਸਾਨ ਜਿਹੀ home remedy ਤੁਹਾਨੂੰ ਦੱਸਣ ਜਾ ਰਹੀ ਹਾਂ, ਔਰ ਮੈਂ home remedy ਦੱਸਣ ਦੇ ਨਾਲ ਨਾਲ ਬੇਨਤੀ ਕਰ ਰਹੀ ਹਾਂ ਤੁਹਾਨੂੰ, ਪਲੀਜ਼ ਕਹਿਣਾ ਚਾਹੂੰਗੀ ਕਿ ਜ਼ਰੂਰ ਇਸ ਨੂੰ ਅਪਣਾਓ, ਕਿਉਂਕਿ ਜਦੋਂ ਹੇਅਰ ਫਾਲ ਹੋਣਾ ਸ਼ੁਰੂ ਹੋ ਜਾਂਦਾ, ਸਪੈਸ਼ਲੀ ਜਦੋਂ ਪੈਚਿਸ ਪੈਣੇ ਸ਼ੁਰੂ ਕਰਦੇ ਆ, ਤਾਂ ਅਸੀਂ ਕੀ ਕਰਦੇ ਹਾਂ ਕਿ ਜਲਦਬਾਜ਼ੀ ਵਿੱਚ, ਹਫੜਾ ਦਫੜੀ ਵਿੱਚ ਕਿ ਬਸ ਦਿਨਾਂ ਦੇ ਵਿੱਚ ਹੀ ਸਾਡੀ ਹੇਅਰ ਗਰੋਥ ਹੋ ਜਾਏ, ਔਰ ਮਹਿੰਗੇ ਮਹਿੰਗੇ ਪ੍ਰੋਡਕਟਸ ਜਾਂ ਕੋਈ ਮਹਿੰਗੇ ਮਹਿੰਗੇ ਟ੍ਰੀਟਮੈਂਟ ਕਰਵਾਉਣੇ ਸ਼ੁਰੂ ਕਰ ਦਿੰਦੇ ਆ। ਹੁੰਦਾ ਕੀ ਆ ਰਿਜ਼ਲਟ ਦੇ ਵਿੱਚ ਕਿ ਉਹ ਕੈਮੀਕਲ ਬੇਸਡ ਪ੍ਰੋਡਕਟਸ ਹੁੰਦੇ ਨੇ। ਕਈ ਵਾਰੀ ਚਲੋ ਬਹੁਤ ਅੱਛੇ ਤੁਸੀਂ ਬਹੁਤ ਜ਼ਿਆਦਾ ਪੈਸੇ ਔਰ ਬਹੁਤ ਅੱਛੀ ਕੁਆਲਿਟੀ ਵਾਲਾ ਯੂਜ਼ ਕੀਤਾ ਤਾਂ ਉਸਦਾ ਤੁਹਾਨੂੰ ਪੋਜ਼ਿਟਿਵ ਰਿਜ਼ਲਟ ਦੇਖਣ ਨੂੰ ਮਿਲ ਜਾਂਦਾ, ਲੇਕਿਨ ਹੁੰਦਾ ਕੀ ਹੈ, ਕਈ ਵਾਰੀ ਅਸੀਂ ਬਸ ਕਹਿੰਦੇ ਆ ਕਿ ਸਾਡਾ ਜ਼ਿਆਦਾ ਖਰਚਾ ਵੀ ਨਾ ਹੋਵੇ ਤੇ ਸਾਡਾ ਹੇਅਰ ਫਾਲ ਘੱਟ ਹੋ ਜਾਏ ਜਾਂ ਜਿਹੜੇ ਪੈਚਿਸ ਨੇ ਉੱਥੇ ਸਾਡੀ ਨਵੀਂ ਗਰੋਥ ਹੋਣੀ ਸ਼ੁਰੂ ਹੋ ਜਾਏ, ਤਾਂ ਉੱਥੇ ਉਹ ਜਿਹੜੇ ਅਸੀਂ ਕਈ ਵਾਰੀ ਨਾਰਮਲ ਜਿਹੀ ਰੇਂਜ ਵਾਲੇ ਜਾਂ ਬਹੁਤ ਲੋ ਕੁਆਲਿਟੀ ਵਾਲੇ ਪ੍ਰੋਡਕਟਸ ਦਾ ਯੂਜ਼ ਕਰ ਲੈਂਦੇ ਆ, ਲੇਕਿਨ ਉਹਨਾਂ ਦਾ ਫਾਇਦਾ ਬਿਲਕੁਲ ਨਹੀਂ ਪੈਂਦਾ, ਔਰ ਕਈ ਵਾਰੀ ਤਾਂ ਕੁਝ ਕੈਮੀਕਲ ਟ੍ਰੀਟਮੈਂਟਸ ਦੇ ਨਾਲ ਰਿਜ਼ਲਟ ਉਲਟਾ ਵੀ ਪੈ ਜਾਂਦਾ, ਯਾਨੀ ਕਿ ਹੇਅਰ ਗਰੋਥ ਹੋਣ ਦੀ ਥਾਂ ਤੇ ਹੇਅਰ ਫਾਲ ਹੋਰ ਜ਼ਿਆਦਾ ਹੋ ਜਾਂਦਾ ਹੈ, ਪੈਚਿਸ ਜ਼ਿਆਦਾ ਵਧਣੇ ਸ਼ੁਰੂ ਹੋ ਜਾਂਦੇ ਨੇ, ਜਾਂ ਫਿਰ ਹੋਰ ਵੀ ਕੋਈ ਪ੍ਰੋਬਲਮ ਜਿਹੜੀ ਆ ਉਹ ਇਸ ਪ੍ਰੋਬਲਮ ਦੇ ਨਾਲ ਐਡ ਹੋ ਜਾਂਦੀ ਹੈ। ਅੱਜ ਜਿਹੜਾ ਘਰੇਲੂ ਨੁਸਖਾ ਤੁਹਾਨੂੰ ਦੱਸਣ ਜਾ ਰਹੀ ਹਾਂ ਨਾ, ਸਾਰੀਆਂ ਹਰਬਲ ਚੀਜ਼ਾਂ ਨੇ, ਤੁਹਾਡੇ ਘਰ ਦੇ ਵਿੱਚ ਹੀ ਮਿਲ ਜਾਣਗੀਆਂ, ਆਸਾਨ ਜਿਹੀ ਚੀਜ਼ਾਂ, ਬਹੁਤ ਮਹਿੰਗਾ ਕੁਝ ਵੀ ਨਹੀਂ ਹੈ। ਲੇਕਿਨ ਕੀ ਜ਼ਰੂਰੀ ਹੈ ਕਿ ਤੁਹਾਨੂੰ ਟਾਈਮ ਆਪਣੇ ਆਪ ਲਈ ਕੱਢਣਾ ਹੀ ਪਏਗਾ, ਤਾਂ ਹੀ ਇਸ ਦੇ ਤੁਹਾਨੂੰ ਪੋਜ਼ਿਟਿਵ ਰਿਜ਼ਲਟ ਮਿਲਣਗੇ। ਔਰ ਸਪੈਸ਼ਲੀ ਕਹਿਣਾ ਚਾਹਾਂਗੀ ਜਿਨ੍ਹਾਂ ਦੇ ਹੇਅਰ ਪੈਚਿਸ ਪੈਣੇ ਸ਼ੁਰੂ ਹੋ ਗਏ ਨੇ ਨਾ, ਤੇ ਅੱਜ ਤੋਂ ਹੀ ਤੁਸੀਂ ਜੋ ਹੈ ਇਸ home remedy ਦਾ ਇਸਤੇਮਾਲ ਕਰਨਾ ਸ਼ੁਰੂ ਕਰ ਦਿਓ। ਇਸ ਦੇ ਲਈ ਤੁਹਾਨੂੰ ਸਿਰਫ ਤਿੰਨ ਚੀਜ਼ਾਂ ਚਾਹੀਦੀਆਂ ਨੇ। ਉਹ ਹੈ ਜੀ ਪਿਆਜ਼, ਸਾਡੇ ਸਾਰੇ ਘਰਾਂ ਵਿੱਚ ਹੁੰਦਾ, ਅਸੀਂ ਹਰ ਸਬਜ਼ੀ ਹਰ ਦਾਲ ਨੂੰ ਜ਼ਾਇਕੇਦਾਰ ਬਣਾਉਣ ਲਈ ਤੜਕਾ ਲਗਾਉਂਦੇ ਹਾਂ ਤੇ ਉਸ ਵਿੱਚ ਪਿਆਜ਼ ਦਾ ਇਸਤੇਮਾਲ ਕਰਦੇ ਹਾਂ। ਸੋ ਇਹ ਪਿਆਜ਼ ਚਾਹੀਦਾ ਹੈ, ਨਾਲ ਚਾਹੀਦਾ ਜੀ coconut oil, ਉਹ ਵੀ ਸਾਡੇ ਘਰਾਂ ਦੇ ਵਿੱਚ ਹੁੰਦਾ ਹੈ, ਅਸੀਂ ਹੇਅਰਸ ਵਿੱਚ ਯੂਜ਼ ਕਰਨ ਲਈ, ਹੇਅਰਸ ਵਿੱਚ ਲਗਾਉਣ ਲਈ ਯੂਜ਼ ਕਰਦੇ ਹਾਂ, ਔਰ ਇਸ ਦੇ ਵਿੱਚ ਬਹੁਤ ਅੱਛੇ ਤੱਤ ਹੁੰਦੇ ਨੇ ਜਿਹੜੇ ਸਾਡੇ ਹੇਅਰਸ ਨੂੰ ਸ਼ਾਈਨੀ ਬਣਾਉਣ ਦਾ ਕੰਮ ਕਰਦੇ ਨੇ, ਹੇਅਰ ਗਰੋਥ ਦੇ ਵਿੱਚ ਬਹੁਤ ਅੱਛਾ ਕੰਮ ਕਰਦੇ ਨੇ। ਪਰ ਇਸ home remedy ਦੇ ਲਈ ਤੁਸੀਂ ਧਿਆਨ ਕੀ ਰੱਖਣਾ ਹੈ ਕਿ ਜਿਹੜਾ coconut oil, ਨਾਰੀਅਲ ਤੇਲ ਤੁਸੀਂ ਇਸਤੇਮਾਲ ਕਰਨਾ ਹੈ, ਉਹ ਰਿਫਾਈਨਡ ਫਾਰਮ ਵਿੱਚ ਨਹੀਂ ਹੋਣਾ ਚਾਹੀਦਾ, ਕੋਲਡ ਪ੍ਰੈਸਡ ਜਿਹੜਾ ਤੁਸੀਂ ਲੈਣਾ ਹੈ ਨਾਰੀਅਲ ਤੇਲ, ਉਹ ਥੋੜਾ ਮਹਿੰਗਾ ਜ਼ਰੂਰ ਹੋਏਗਾ, ਲੇਕਿਨ ਉਸ ਦੇ ਵਿੱਚ ਢੇਰੋਂ ਹੀ ਪੋਸ਼ਕ ਤੱਤ ਤੁਹਾਨੂੰ ਮਿਲਣ ਵਾਲੇ ਨੇ। ਇਸ ਨੂੰ ਚਾਹੇ ਤੁਸੀਂ ਸਿਰ ਦੇ ਵਿੱਚ ਲਗਾਉਣ ਲਈ ਇਸਤੇਮਾਲ ਕਰੋ, ਚਾਹੇ ਕਿ ਕੁਕਿੰਗ ਦੇ ਵਿੱਚ ਵੀ ਇਸਤੇਮਾਲ ਕਰੋ, ਇਹ ਬਹੁਤ ਫਾਇਦੇਮੰਦ ਰਹਿਣ ਵਾਲਾ ਹੈ। ਉਹੀ ਜਿਹੜਾ ਅਸੀਂ ਰਿਫਾਈਨਡ coconut oil ਲੈ ਕੇ ਆਉਂਦੇ ਹਾਂ ਹੇਅਰਸ ਦੇ ਵਿੱਚ ਲਗਾਉਣ ਦੇ ਲਈ, ਉਸ ਦੇ ਵਿੱਚ ਪੋਸ਼ਕ ਤੱਤ ਬਹੁਤ ਹੀ ਜ਼ਿਆਦਾ ਘੱਟ ਹੁੰਦੇ ਨੇ। ਅਗਲੀ ਜਿਹੜੀ ਚੀਜ਼ ਹੈ, ਤੀਸਰੀ ਚੀਜ਼ ਜਿਹੜੀ ਇਸ home remedy ਵਿੱਚ ਐਡ ਕਰਨੀ ਹੈ, ਉਹ ਹੈ ਜੀ aloevera. aloevera ਆਪਣੇ ਆਪ ਵਿੱਚ ਇੰਨੇ ਸਾਰੇ ਪੋਸ਼ਕ ਤੱਤ ਸਮਾ ਕੇ ਬੈਠਾ ਨਾ, ਜੋ ਸਾਡੇ ਹੇਅਰਸ ਲਈ ਵੀ ਵਧੀਆ ਹੈ, ਸਾਡੇ ਸਕਿਨ ਦੇ ਲਈ ਵੀ ਬਹੁਤ ਅੱਛਾ ਹੈ। ਲੇਕਿਨ ਅੱਜ ਆਪਾਂ ਸਿਰਫ ਔਰ ਸਿਰਫ ਆਪਣੇ ਹੇਅਰ ਫਾਲ ਦੀ ਰੈਮੇਡੀ ਦੇ ਉੱਪਰ ਗੱਲ ਕਰਨ ਜਾ ਰਹੇ ਹਾਂ, ਜਿਹੜੇ ਹੇਅਰਸ ਦੇ ਪੈਚਸ ਪੈਣੇ ਸ਼ੁਰੂ ਹੋ ਗਏ ਉਸ ਦੇ ਉੱਪਰ ਗੱਲ ਕਰਨ ਜਾ ਰਹੇ ਹਾਂ। ਤਾਂ ਹੁਣ ਪੂਰਾ ਤਰੀਕਾ ਵੀ ਸਹੀ ਤੁਸੀਂ ਸਮਝ ਲਓ ਕਿ ਇਸ ਨੂੰ ਕਿਵੇਂ ਇਸਤੇਮਾਲ ਕਰਨਾ ਹੈ, ਕਿੰਨੀ ਮਾਤਰਾ ਵਿੱਚ ਲਗਾਉਣਾ ਹੈ, ਕਦੋਂ ਲਗਾਉਣਾ ਹੈ ਔਰ ਕਿਵੇਂ ਅਸੀਂ ਜੋ ਹੈ ਇਸ ਦੇ ਨਾਲ ਵਧੀਆ ਰਿਜ਼ਲਟ ਲੈ ਸਕਦੇ ਹਾਂ। ਸਭ ਤੋਂ ਪਹਿਲਾਂ ਤੁਸੀਂ ਕੀ ਕਰਨਾ ਹੈ, ਜਿਹੜੇ ਪਿਆਜ਼ ਨੇ ਇਸ ਨੂੰ ਅੱਛੀ ਤਰ੍ਹਾਂ ਨਾਲ ਕੱਦੂਕਸ ਕਰ ਲਓ। ਕੱਦੂਕਸ ਕਰੋਗੇ, ਇਸ ਨੂੰ ਅੱਛੀ ਤਰ੍ਹਾਂ ਨਿਚੋੜ ਕੇ ਇਸ ਦਾ ਜਿਹੜਾ ਰਸ ਹੈ ਉਹ ਅਸੀਂ ਅੱਡ ਕੱਢ ਲੈਣਾ। ਇਹ ਰਸ ਹੀ ਅਸੀਂ ਇਸਤੇਮਾਲ ਕਰਨਾ ਹੈ। ਇੱਕ ਪੇਸਟ ਰੈਡੀ ਕਰ ਲਾਂਗੇ ਅਸੀਂ ਅੱਜ। ਔਰ ਕੱਦੂਕਸ ਕਰਨ ਤੋਂ ਬਾਅਦ ਜਿਹੜਾ ਰਸ ਨਿਕਲਿਆ, ਇਸ ਨੂੰ ਤੁਸੀਂ ਨਾਰੀਅਲ ਦੇ ਤੇਲ ਦੇ ਵਿੱਚ ਮਿਕਸ ਕਰਨਾ ਹੈ ਔਰ ਨਾਲ ਇਸ ਦੇ ਵਿੱਚ ਐਡ ਕਰ ਦੇਣੀ ਹੈ ਤੁਸੀਂ aloevera. ਇੱਕ ਆਪਾਂ ਨਾਰਮਲ ਜੀ ਕੰਸਿਸਟੈਂਸੀ ਰੈਡੀ ਕਰਨੀ ਹੈ ਇੱਕ ਪੇਸਟ ਦੀ ਫਾਰਮ ਦੇ ਵਿੱਚ ਕਿ ਜੋ ਅਸੀਂ ਆਪਣੀ ਆਪਣੀ ਹੇਅਰ ਰੂਟਸ ਦੇ ਵਿੱਚ ਲਗਾਉਣਾ ਹੈ ਚੰਗੀ ਤਰ੍ਹਾਂ ਨਾਲ। ਔਰ ਤੁਸੀਂ ਦੇਖੋਗੇ ਇਹ ਰੈਮੇਡੀ ਜਦੋਂ ਤੁਸੀਂ ਕਰਨੀ ਸ਼ੁਰੂ ਕਰੋਗੇ, ਚਾਹੇ ਹਫਤੇ ਵਿੱਚ ਇੱਕ ਵਾਰ ਯੂਜ਼ ਕਰੋ ਔਰ ਹੌਲੀ ਹੌਲੀ ਦੇਖੋ, ਕੰਟੀਨਿਊਟੀ ਤੁਸੀਂ ਜ਼ਰੂਰ ਰੱਖਣੀ ਹੈ ਔਰ ਇੱਕ ਮਹੀਨੇ ਬਾਅਦ, ਦੋ ਮਹੀਨੇ ਬਾਅਦ ਤੁਹਾਡੀ ਨਿਊ ਗਰੋਥ ਹੋਣੀ ਵੀ ਸ਼ੁਰੂ ਹੋ ਜਾਏਗੀ। ਸੋ ਇਹਨਾਂ ਤਿੰਨਾਂ ਚੀਜ਼ਾਂ ਨੂੰ ਮਿਕਸ ਕਰਕੇ ਪੇਸਟ ਜਦ ਰੈਡੀ ਕੀਤੀ ਤੁਸੀਂ, ਆਪਣੀ ਰੂਟਸ ਦੇ ਵਿੱਚ ਅੱਛੀ ਤਰ੍ਹਾਂ ਲਗਾਉਣਾ ਹੈ ਔਰ ਇੱਕ ਘੰਟੇ ਤੱਕ ਇਸ ਨੂੰ ਤੁਸੀਂ ਲਗਾ ਕੇ ਰੱਖਣਾ ਹੈ। ਇੱਕ ਘੰਟਾ ਤੋਂ ਜ਼ਿਆਦਾ ਨਹੀਂ ਰੱਖਣਾ ਹੈ। ਇੱਕ ਘੰਟੇ ਤੋਂ ਬਾਅਦ ਤੁਸੀਂ ਆਪਣੇ ਕੋਈ ਵੀ ਮਾਈਲਡ ਸ਼ੈਂਪੂ ਹੈ ਜੋ ਕਿ ਜ਼ਿਆਦਾ ਕੈਮੀਕਲਸ ਦੇ ਨਾਲ ਨਹੀਂ ਭਰਪੂਰ ਹੈ, ਉਹ ਮਾਈਲਡ ਸ਼ੈਂਪੂ ਦੇ ਨਾਲ ਤੁਸੀਂ ਆਪਣਾ ਹੇਅਰ ਵਾਸ਼ ਕਰਨਾ ਹੈ, ਹੈਡ ਵਾਸ਼ ਕਰ ਲੈਣਾ ਅੱਛੀ ਤਰ੍ਹਾਂ ਦੇ ਨਾਲ। ਔਰ ਤੁਸੀਂ ਇਹ ਰੈਮੇਡੀ ਹਫਤੇ ਵਿੱਚ ਘੱਟੋ ਘੱਟ ਇੱਕ ਵਾਰ ਤਾਂ ਜ਼ਰੂਰ ਕਰਨੀ ਹੀ ਕਰਨੀ ਹੈ। ਇਸ ਦੇ ਨਾਲ ਹੇਅਰ ਫਾਲ ਦਾ ਜਿਹੜਾ ਤੁਹਾਡਾ ਚੱਲ ਰਹੀ ਹੈ ਪ੍ਰੋਬਲਮ, ਉਸ ਤੋਂ ਤਾਂ ਰਿਲੀਫ ਮਿਲੇਗਾ ਹੀ। ਜਿਨ੍ਹਾਂ ਨੂੰ ਡੈਂਡਰਫ ਦੀ ਪ੍ਰੋਬਲਮ ਚੱਲ ਰਹੀ ਹੈ, ਉੱਥੇ ਬਹੁਤ ਜ਼ਿਆਦਾ ਤੁਹਾਨੂੰ ਇਸ ਦੇ ਨਾਲ ਰਿਲੀਫ ਮਿਲਣ ਵਾਲਾ ਹੈ। ਕਈਆਂ ਨੂੰ ਜੋ ਹੈ ਇਚਿੰਗ ਦੀ ਪ੍ਰੋਬਲਮ ਬਹੁਤ ਜ਼ਿਆਦਾ ਰਹਿੰਦੀ ਹੈ ਕਿ ਜਦੋਂ ਵੀ ਦੇਖੋ ਸਿਰ ਦੇ ਵਿੱਚ ਇਚਿੰਗ ਹੋਈ ਰਹਿੰਦੀ ਹੈ, ਉੱਥੇ ਵੀ ਇਹ ਬਹੁਤ ਜ਼ਿਆਦਾ ਤੁਹਾਡੀ ਮਦਦ ਕਰੇਗਾ, ਕਿਉਂਕਿ ਪਿਆਜ਼ ਹੈ ਨਾ ਜਿਹੜਾ, ਇਸ ਦੇ ਵਿੱਚ ਬਹੁਤ ਹੀ ਅੱਛੇ ਪੋਸ਼ਕ ਤੱਤ ਨੇ, ਐਂਟੀ ਇਨਫਲੇਮੇਟਰੀ ਅਸੀਂ ਇਸ ਨੂੰ ਕਹਿ ਸਕਦੇ ਹਾਂ। ਔਰ ਜਿਹੜਾ ਆਪਾਂ ਨਾਰੀਅਲ ਤੇਲ ਵੀ ਕਹਿੰਦੇ ਆ, ਇਹ ਵੀ ਢੇਰੋਂ ਹੀ ਵਿਟਾਮਿਨਸ ਦੇ ਨਾਲ ਭਰਪੂਰ ਹੈ, ਬਹੁਤ ਸਾਰੇ ਪੋਸ਼ਕ ਤੱਤ ਇਸ ਤੋਂ ਮਿਲਣ ਜਾ ਰਹੇ ਨੇ। aloevera ਦਾ ਤਾਂ ਕਿਆ ਹੀ ਕਹਿਣੇ, ਖਾ ਵੀ ਲਈਏ ਤਾਂ ਵੀ ਬਹੁਤ ਫਾਇਦੇਮੰਦ ਹੈ, ਸਕਿਨ ਤੇ ਲਗਾ ਲਈਏ ਸਕਿਨ ਗਲੋ ਕਰਨ ਲੱਗ ਜਾਂਦੀ ਹੈ, ਹੇਅਰਸ ਦੇ ਵਿੱਚ ਲਗਾ ਲਈਏ ਤਾਂ ਸਾਡੇ ਹੇਅਰ ਸ਼ਾਈਨੀ ਹੋ ਜਾਂਦੇ ਨੇ। ਇਹ ਤਿੰਨੋਂ ਚੀਜ਼ਾਂ ਜਿਹੜੀਆਂ ਆਪਾਂ ਮਿਲਾਈਆਂ ਨੇ ਨਾ, ਪਿਆਜ਼ ਦਾ ਰਸ ਪਾਇਆ, ਨਾਰੀਅਲ ਤੇਲ ਐਡ ਕਰ ਲਿਆ ਔਰ ਨਾਲ ਅਸੀਂ aloevera ਕੀਤਾ ਐਡ, ਤਾਂ ਇਹ ਪੇਸਟ ਜਿਹੜੀ ਹੈ ਤੁਹਾਡਾ ਹੇਅਰ ਫਾਲ ਕੰਟਰੋਲ ਕਰੇਗੀ, ਨਵੀਂ ਗਰੋਥ ਦੇ ਵਿੱਚ ਫਾਇਦਾ ਦੇਗੀ, ਤੁਹਾਡੇ ਹੇਅਰ ਜਿਹੜੇ ਸ਼ਾਈਨੀ ਬਣਾਏਗੀ, ਤੁਹਾਡਾ ਹੇਅਰ ਵੋਲਿਊਮ ਅੱਛਾ ਹੋ ਜਾਏਗਾ, ਹੇਅਰ ਫਾਲ ਘਟ ਜਾਏਗਾ ਔਰ ਤੁਹਾਡੇ ਵਾਲ ਬਹੁਤ ਜ਼ਿਆਦਾ ਕੰਡੀਸ਼ਨਰ ਵੀ ਇਸ ਦੇ ਨਾਲ ਹੋਣ ਵਾਲੇ ਨੇ। ਸੋ ਜ਼ਰੂਰ ਇਸ home remedy ਨੂੰ ਅਪਣਾ ਕੇ ਦੇਖਣਾ। ਔਰ ਮੈਂ ਜ਼ਰੂਰ ਕਹਿਣਾ ਚਾਹੂੰਗੀ, ਪੈਚਿਸ ਜਿਨ੍ਹਾਂ ਦੇ ਪੈਣੇ ਸ਼ੁਰੂ ਹੋ ਗਏ ਨੇ ਏਜ ਦੇ ਨਾਲ। ਦੇਖੋ, ਪੋਲਿਊਸ਼ਨ ਇੰਨਾ ਜ਼ਿਆਦਾ ਹੁੰਦਾ ਹੈ ਜਾਂ ਕਹਿ ਲਈਏ ਸਾਡੀ ਡਾਈਟ ਅੱਛੀ ਨਹੀਂ ਹੁੰਦੀ ਹੈ, ਬਹੁਤ ਸਾਰੇ ਫੈਕਟਰਸ ਹੁੰਦੇ ਨੇ ਹੇਅਰ ਫਾਲ ਦੇ ਵਿੱਚ ਜਾਂ ਹੇਅਰ ਪੈਚਿਸ। ਇੱਕ ਹੋਰ ਫੈਕਟਰ ਹੁੰਦਾ ਹੈ ਕਿ ਤੁਸੀਂ ਨੀਂਦ ਪ੍ਰੋਪਰ ਨਹੀਂ ਲੈ ਰਹੇ ਹੋ। ਨੀਂਦ ਨੂੰ ਨਾ ਲੋਕ ਬਹੁਤ ਜ਼ਿਆਦਾ ਸੀਰੀਅਸਲੀ ਨਹੀਂ ਲੈਂਦੇ ਹੈ ਕਿ ਨੀਂਦ ਨਾਲ ਕੀ ਫਰਕ ਪੈ ਸਕਦਾ, ਲੇਕਿਨ ਜਦੋਂ ਤੁਹਾਡਾ ਸੌਣ ਦਾ ਪੈਟਰਨ ਸਹੀ ਨਹੀਂ ਹੁੰਦਾ ਤਦ ਵੀ ਤੁਹਾਡਾ ਹੇਅਰ ਫਾਲ ਹੋਣਾ ਸ਼ੁਰੂ ਹੋ ਜਾਂਦਾ ਹੈ ਔਰ ਉਹ ਏਜ ਵਧਣ ਦੇ ਨਾਲ ਫਿਰ ਕੰਟਰੋਲ ਨਹੀਂ ਹੋ ਪਾਉਂਦਾ। ਸੱਤ ਤੋਂ ਅੱਠ ਘੰਟੇ, ਨੌਂ ਘੰਟੇ ਦੀ ਨੀਂਦ ਜ਼ਰੂਰ ਲਓ, ਪਾਣੀ ਸਹੀ ਮਾਤਰਾ ਵਿੱਚ ਪੀਓ ਔਰ ਆਪਣੀ ਹੈਲਦੀ ਬੈਲੈਂਸ ਡਾਈਟ ਤੁਹਾਡੀ ਹੋਣੀ ਚਾਹੀਦੀ ਹੈ, ਜਿਸ ਦੇ ਵਿੱਚ ਸਹੀ ਮਾਤਰਾ ਵਿੱਚ ਪ੍ਰੋਟੀਨ ਹੋਣਾ ਚਾਹੀਦਾ ਹੈ ਔਰ ਸਹੀ ਮਾਤਰਾ ਵਿੱਚ ਜਿਹੜੇ ਹੈਲਦੀ ਫੈਟ ਜ਼ਰੂਰ ਹੋਣੇ ਚਾਹੀਦੇ ਨੇ। ਇਹ ਚੀਜ਼ਾਂ ਜਿਹੜੀਆਂ ਫਾਈਬਰ ਹੈ ਉਹ ਤੁਹਾਡੀ ਡਾਈਟ ਵਿੱਚ ਅੱਛੀ ਤਰ੍ਹਾਂ ਹੋਣਾ ਚਾਹੀਦਾ ਹੈ। ਜਿੰਨੇ ਵੀ ਵਿਟਾਮਿਨਸ, ਮਿਨਰਲਸ ਭਰਪੂਰ ਮਾਤਰਾ ਵਿੱਚ ਅਗਰ ਤੁਹਾਨੂੰ ਤੁਹਾਡੀ ਡਾਈਟ ਤੋਂ ਮਿਲ ਰਹੇ ਨੇ ਤਾਂ ਹੇਅਰ ਫਾਲ ਦੀ ਪ੍ਰੋਬਲਮ ਹੋਏਗੀ ਹੀ ਨਹੀਂ। ਔਰ ਜਿੰਨਾ ਵੀ ਅਸੀਂ ਬਾਹਰਲਾ ਖਾਣਾ ਜਦੋਂ ਖਾਂਦੇ ਆ ਜੋ ਕਿ ਬਹੁਤ ਜ਼ਿਆਦਾ ਅਨਹੈਲਦੀ ਫੈਟ ਦੇ ਨਾਲ ਭਰਪੂਰ ਹੈ, ਬਹੁਤ ਜ਼ਿਆਦਾ ਜਿਸ ਦੇ ਵਿੱਚ ਸਾਲਟ ਦਾ, ਨਮਕ ਦਾ ਇਸਤੇਮਾਲ ਕੀਤਾ ਗਿਆ, ਬਹੁਤ ਜ਼ਿਆਦਾ ਸ਼ੂਗਰ, ਚੀਨੀ ਦਾ ਇਸਤੇਮਾਲ ਕੀਤਾ ਗਿਆ, ਇਹ ਸਾਰੇ ਹੀ ਫੈਕਟਰਸ ਮਿਲ ਕੇ ਜੋ ਹੈ ਐਂਟੀ ਜੋ ਹੈ ਇਨਫਲੇਮੇਸ਼ਨ ਸਾਡੀ ਬਾਡੀ ਦੇ ਵਿੱਚ ਸ਼ੁਰੂ ਕਰ ਦਿੰਦੇ ਨੇ, ਜਿਸ ਦੇ ਨਾਲ ਸਿਰਫ ਹੇਅਰ ਫਾਲ ਹੀ ਨਹੀਂ, ਉਮਰ ਤੋਂ ਪਹਿਲਾਂ ਤੁਹਾਡੇ ਚਿਹਰੇ ਤੇ ਫਾਈਨ ਲਾਈਨਸ, ਝੁਰੜੀਆਂ, ਇਹ ਸਭ ਕੁਝ ਵੀ ਸ਼ੁਰੂ ਹੋ ਜਾਂਦਾ ਹੈ। ਇਸ ਦੇ ਨਾਲ ਹੀ ਜੋ ਲੋਕ ਬਹੁਤ ਜ਼ਿਆਦਾ ਅਲਕੋਹਲ ਔਰ ਸਮੋਕਿੰਗ ਕਰਦੇ ਨੇ, ਉਸ ਦੇ ਨਾਲ ਵੀ ਜੋ ਹੈ ਤੁਹਾਡਾ ਹੇਅਰ ਫਾਲ ਬਹੁਤ ਜ਼ਿਆਦਾ ਵੱਧ ਜਾਂਦਾ ਹੈ। ਸੋ ਆਪਣੀ ਡਾਈਟ ਸਹੀ ਕਰੋ, ਆਪਣਾ ਲਾਈਫਸਟਾਈਲ ਪੈਟਰਨ ਸਹੀ ਕਰੋ। ਮੈਂ ਇਹ ਵੀਡੀਓਜ਼ ਇਸ ਲਈ ਬਣਾ ਬਣਾਉਂਦੀ ਹਾਂ ਤਾਂ ਕਿ ਲੋਕ ਅਵੇਅਰ ਹੋ ਸਕਣ, ਜਿਹੜਾ ਅਨਹੈਲਦੀ ਲਾਈਫਸਟਾਈਲ ਸਾਰੇ ਫੋਲੋ ਕਰ ਰਹੇ ਨੇ ਉਸ ਤੋਂ ਦੂਰ ਹੋ ਕੇ ਹੈਲਦੀ ਬੈਲੈਂਸ ਡਾਈਟ ਵੱਲ ਜੋ ਹੈ ਤੁਸੀਂ ਵੱਧ ਸਕੋ, ਕਿਉਂਕਿ ਇਹੀ ਇੱਕ ਰੀਜ਼ਨ ਹੈ ਉਮਰ ਤੋਂ ਪਹਿਲਾਂ ਜਿਹੜੀਆਂ ਇੰਨੇ ਸਾਰੇ ਹੈਲਥ ਇਸ਼ੂਜ਼ ਆ ਰਹੇ ਨੇ, ਜਿਨ੍ਹਾਂ ਵਿੱਚ ਅੱਜ ਆਪਾਂ ਮੇਨਲੀ ਗੱਲ ਕਰ ਰਹੇ ਹਾਂ ਹੇਅਰ ਫਾਲ ਨੂੰ ਲੈ ਕੇ। ਪੈਚੇਸ ਦੀ ਪ੍ਰੋਬਲਮ ਬਹੁਤ ਹੀ ਜ਼ਿਆਦਾ ਸ਼ਰਮਿੰਦਗੀ ਵਾਲੀ ਪ੍ਰੋਬਲਮ ਹੋ ਜਾਂਦੀ ਹੈ ਉਹਨਾਂ ਲੋਕਾਂ ਵਿੱਚ ਜਿਨ੍ਹਾਂ ਨੂੰ ਫੇਸ ਕਰਨਾ ਪੈਂਦਾ, ਜਿਨ੍ਹਾਂ ਦਾ ਕੌਨਫੀਡੈਂਸ ਇਸ ਕਰਕੇ ਲੂਜ਼ ਹੋ ਜਾਂਦਾ ਹੈ, ਕਿਉਂਕਿ ਮੇਲ ਹੈ ਚਾਹੇ ਫੀਮੇਲ, ਦੋਹਾਂ ਦੀ ਹੀ ਗੱਲ ਕਰ ਰਹੀ ਹਾਂ, ਸਿਰਫ ਇਹ ਨਹੀਂ ਕਿ ਫੀਮੇਲਸ ਹੈ ਉਹਨਾਂ ਨੂੰ ਹੀ ਲੰਬੇ ਕਾਲੇ ਘਣੇ ਵਾਲ ਚਾਹੀਦੇ ਨੇ। ਮੇਲ ਜਿਹੜੇ ਹੁੰਦੇ ਨੇ ਉਹਨਾਂ ਨੂੰ ਦੇ ਵਿੱਚ ਵੀ ਜਦੋਂ ਅਗਰ ਹੇਅਰ ਫਾਲ ਹੋ ਰਿਹਾ ਹੈ, ਪੈਚਿਸ ਪੈਣੇ ਸ਼ੁਰੂ ਹੋ ਜਾਂਦੇ ਆ, ਤਾਂ ਉਹਨਾਂ ਦਾ ਕੌਨਫੀਡੈਂਸ ਜੋ ਹੈ ਲੂਜ਼ ਹੋਣਾ ਸ਼ੁਰੂ ਹੋ ਜਾਂਦਾ। ਤਾਂ ਜ਼ਰੂਰ ਇਹ home remedy ਯੂਜ਼ ਕਰੋ, ਕੰਸਿਸਟੈਂਸੀ ਦੇ ਨਾਲ ਯੂਜ਼ ਕਰਨਾ ਹੈ ਔਰ ਜਿਹੜੀ ਹੋਮ ਰੈਮੇਡੀਜ਼ ਹੁੰਦੀ ਹੈ ਨਾ ਥੋੜਾ ਟਾਈਮ ਲੈਂਦੀ ਹੈ, ਲੇਕਿਨ ਤੁਹਾਨੂੰ ਰਿਜ਼ਲਟ ਇਸ ਦੇ ਪੋਜ਼ਿਟਿਵ ਜ਼ਰੂਰ ਮਿਲਦੇ ਹੀ ਮਿਲਦੇ ਨੇ। ਸੋ ਜ਼ਰੂਰ ਟਾਈਮਲੀ ਇਸ ਨੂੰ ਹਫਤੇ ਵਿੱਚ ਇੱਕ ਵਾਰੀ ਜ਼ਰੂਰ ਅਪਣਾਓ। Head wash mild face mild ਜੋ ਹੈ ਸ਼ੈਂਪੂ ਦੇ ਨਾਲ ਕਰਨਾ ਹੈ, ਕੋਈ ਕੈਮੀਕਲਸ ਵਾਲੇ ਸ਼ੈਂਪੂ ਦਾ ਇਸਤੇਮਾਲ ਨਾ ਕਰੋ ਤਾਂ ਬਹੁਤ ਚੰਗਾ ਰਹੇਗਾ। ਔਰ ਤੁਸੀਂ ਹੌਲੀ ਹੌਲੀ ਦੇਖੋਗੇ ਕਿ ਤੁਹਾਨੂੰ ਇਸ ਦੇ ਢੇਰੋਂ ਹੀ ਫਾਇਦਾ ਮਿਲਣੇ ਸ਼ੁਰੂ ਹੋ ਗਏ ਨੇ। ਅਗਰ ਤੁਸੀਂ ਚਾਹੋ ਤਾਂ ਇਸ ਪੇਸਟ ਦੇ ਵਿੱਚ ਜਿਹੜਾ ਹਿਬਿਸਕਸ ਜਿਹੜਾ ਇੱਕ ਫੁੱਲ ਹੁੰਦਾ ਹੈ ਉਸ ਨੂੰ ਵੀ ਕੱਦੂਕਸ ਕਰਕੇ ਜਾਂ ਉਸਦਾ ਰਸ ਕੱਢ ਕੇ ਕੱਦੂਕਸ ਕਰ ਲਓਗੇ, ਪੇਸਟ ਬਣ ਜਾਏਗਾ, ਉਸ ਨੂੰ ਵੀ ਇਸ ਦੇ ਵਿੱਚ ਐਡ ਕਰ ਲਓ ਔਰ ਇਹ ਪੇਸਟ ਆਪਣੇ ਲਗਾਓ, ਇੱਕ ਘੰਟਾ ਲਗਾ ਕੇ ਸਿਰਫ ਰੱਖਣੀ ਹੈ, ਉਸ ਤੋਂ ਬਾਅਦ ਤੁਸੀਂ ਹੈਡ ਵਾਸ਼ ਕਰਨਾ ਹੈ। ਅਮੇਜ਼ਿੰਗ ਫਾਇਦੇ ਤੁਹਾਨੂੰ ਇਸ ਦੇ ਨਾਲ ਮਿਲਣ ਵਾਲੇ ਨੇ। I hope ਤੁਹਾਨੂੰ ਅੱਜ ਦੀ ਵੀਡੀਓ ਚੰਗੀ ਲੱਗੀ ਹੈ। ਚੰਗੀ ਲੱਗੀ ਹੈ ਤਾਂ ਇਸ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰ ਲੈਣਾ ਔਰ ਇਹ home remedy ਅਪਣਾ ਕੇ ਜ਼ਰੂਰ ਦੇਖਣਾ। ਜ਼ਰੂਰੀ ਨਹੀਂ ਹੈ ਕਿ ਕੰਡੀਸ਼ਨ ਜੋ ਹੈ ਇੰਨੀ ਜ਼ਿਆਦਾ ਵੱਧ ਗਈ ਹੈ ਕਿ ਹੇਅਰ ਫਾਲ ਹੋ ਗਿਆ, ਪੈਚਿਸ ਹੋ ਗਿਆ, ਤਦ ਹੀ ਅਸੀਂ ਇਹ home remedy ਯੂਜ਼ ਕਰਨੀ ਹੈ।
ਅਗਰ ਤੁਹਾਡੇ ਵਾਲ ਹੈਲਦੀ ਨੇ ਆਲਰੇਡੀ, ਲੰਬੇ ਨੇ, ਘਣੇ ਨੇ, ਕਾਲੇ ਨੇ, ਬਹੁਤ ਚੰਗੇ ਨੇ, ਟੱਚਵੁੱਡ ਵਧੀਆ ਇਸੇ ਤਰ੍ਹਾਂ ਰਹਿਣ, ਲੇਕਿਨ ਇਹ home remedy ਅਗਰ ਇਸਤੇਮਾਲ ਕਰੋਗੇ ਤਾਂ ਕੋਈ ਵੀ ਪਰੇਸ਼ਾਨੀ ਅੱਗੋਂ ਵੀ ਚੱਲ ਕੇ ਨਹੀਂ ਆਏਗੀ ਤੁਹਾਡੇ ਹੇਅਰਸ ਨੂੰ ਲੈ ਕੇ। ਹੇਅਰਸ ਜੋ ਹੈ ਹੋਰ ਜ਼ਿਆਦਾ ਸ਼ਾਈਨੀ ਔਰ ਉਹਨਾਂ ਦੀ ਵੋਲਿਊਮ ਅੱਛਾ ਬਣਿਆ ਹੀ ਰਹਿਣ ਵਾਲਾ ਹੈ। ਤਾਂ ਜ਼ਰੂਰ ਇਹ home remedy ਤੁਸੀਂ ਇਸਤੇਮਾਲ ਕਰਨਾ। ਮੇਰਾ ਫੇਸਬੁੱਕ ਪੇਜ ਕੌਰ ਹਰਜੋਤ, ਇਸ ਨੂੰ ਲਾਈਕ ਐਂਡ ਫੋਲੋ ਕਰ ਲਓ। YouTube channel Health Advice with Harjot Kaur ਨੂੰ ਸਬਸਕ੍ਰਾਈਬ ਕਰ ਲਓ। ਤੁਸੀਂ ਮੈਨੂੰ ਇੰਸਟਾਗ੍ਰਾਮ ਤੇ ਵੀ ਫੋਲੋ ਕਰ ਸਕਦੇ ਹੋ। ਮਿਲਾਂਗੇ ਜਲਦੀ ਹੀ ਸਿਹਤ ਨਾਲ ਜੁੜੀ ਹੋਰ ਖਾਸ ਜਾਣਕਾਰੀ ਦੇ ਨਾਲ। ਫਿਲਹਾਲ ਲਈ ਦਿਓ ਜੀ ਇਜਾਜ਼ਤ, ਸਤਿ ਸ਼੍ਰੀ ਅਕਾਲ।